ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ, ਇਹਦੇ ਵਿੱਚੋਂ ਆਪਾਂ ਅੱਜ ਉਨੱਤੀਵਾਂ ਭਾਗ ਵਿਚਾਰ ਰਹੇ ਹਾਂ। ਇਹਦਾ ਸਿਰਲੇਖ ਹੈ ਸੰਗੀਤ ਦੀ ਕਦਰ। ਮੁੱਲਾ ਨਸੀਰੁੱਦੀਨ ਬਾਰੇ ਪ੍ਰਸਿੱਧ ਹੈ ਕਿ ਉਹ ਆਪਣੇ ਜੀਵਨ ਵਿੱਚ ਹੀ ਬਹੁਤ ਮਕਬੂਲੀਅਤ ਹਾਸਲ ਕਰ ਗਿਆ ਸੀ। ਜਿਵੇਂ ਸ਼ੇਖ ਚਿੱਲੀ ਦਾ ਕਲਪਨਾ ਦੇ ਘੋੜੇ ਉਡਾਉਣ ਵਿੱਚ ਕੋਈ ਸਾਨੀ ਨਹੀਂ ਸੀ, ਇਸੇ ਤਰ੍ਹਾਂ ਮੁੱਲਾ ਨਸੀਰੁੱਦੀਨ ਦਾ ਵਿਅੰਗ ਕਰਨ ਵਿੱਚ ਕੋਈ ਮੁਕਾਬਲਾ ਨਹੀਂ ਸੀ। ਸਿੱਖਾਂ ਵਿੱਚ ਧਾਰਮਿਕ ਸਟੇਜ 'ਤੇ ਬੋਲਣ ਵਾਲਿਆਂ ਵਿੱਚ ਭਾਈ ਸੁਥਰੇ ਸ਼ਾਹ ਤੋਂ ਮਗਰੋਂ ਭਾਈ ਮਾਨ ਸਿੰਘ ਝੌਰ, ਈਸਰ ਸਿੰਘ ਭਾਈਆ ਦਾ ਕੋਈ ਜਵਾਬ ਨਹੀਂ। ਉਹਨਾਂ ਦੀਆਂ ਸਟੇਜਾਂ 'ਤੇ ਆਖੀਆਂ ਗੱਲਾਂ ਦਲੇਰੀ ਅਤੇ ਸੂਝ ਸੂਝ-ਬੂਝ ਦੀ ਮੂੰਹ ਬੋਲਦੀ ਗਵਾਹੀ ਹਨ। ਭਾਈ ਮਾਨ ਸਿੰਘ ਬਾਰੇ ਅੱਗੇ ਕਿਸੇ ਥਾਂ 'ਤੇ ਲਿਖਾਂਗੇ। ਇਸ ਵਕਤ ਮੁੱਲਾ ਨਸੀਰੁੱਦੀਨ ਬਾਰੇ ਜ਼ਰਾ ਸੁਣ ਲਓ। ਨਸੀਰੁੱਦੀਨ ਦੇ ਸ਼ਹਿਰ ਵਿੱਚ ਬਹੁਤ ਚੰਗੇ ਗਵੱਈਏ ਕਿਸੇ ਖਾਸ ਪ੍ਰੋਗਰਾਮ ਵਿੱਚ ਕਵਾਲੀਆਂ ਗਾਉਣ ਲਈ ਆਏ ਹੋਏ ਸਨ। ਜਦੋਂ ਉਹਨਾਂ ਦਾ ਪ੍ਰੋਗਰਾਮ ਦਾ ਸਮਾਂ ਹੋਇਆ ਤਾਂ ਨਸੀਰੁੱਦੀਨ ਵੀ ਸਰੋਤਿਆਂ ਵਿੱਚ ਜਾ ਬੈਠਾ। ਬੜੇ ਧਿਆਨਪੂਰਵਕ ਸਾਰਾ ਪ੍ਰੋਗਰਾਮ ਸੁਣਿਆ। ਜਦੋਂ ਸਮਾਪਤੀ ਕਰਕੇ ਗਾਇਕ ਹੇਠਾਂ ਉਤਰ ਆਏ ਤਾਂ ਨਸੀਰੁੱਦੀਨ ਨੇ ਖੁਦ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੂੰ ਬੇਨਤੀ ਕੀਤੀ ਕਿ ਮੇਰੇ ਘਰ ਦੋ ਚਾਰ ਦਿਨ ਕਲਾਸੀਕਲ ਸੰਗੀਤ ਦੀ ਮਹਿਫਿਲ ਜਮਾਓ, ਯਥਾ ਸ਼ਕਤ ਮੈਂ ਸੇਵਾ ਕਰਾਂਗਾ। ਉਹਨਾਂ ਨੇ ਸਵੀਕਾਰ ਕਰ ਲਿਆ। ਅਗਲੇ ਦਿਨ ਉਹ ਮੁੱਲਾ ਜੀ ਦੇ ਘਰ ਪਹੁੰਚ ਗਏ। ਜਲਪਾਨ ਤੋਂ ਬਾਅਦ ਗੱਲਬਾਤ ਹੋਣ ਲੱਗ ਪਈ। ਮੁੱਲਾ ਜੀ ਨੇ ਉਹਨਾਂ ਨੂੰ ਰਾਗ ਬਾਰੇ ਕਈ ਤਰ੍ਹਾਂ ਦੇ ਸਵਾਲ ਕੀਤੇ। ਪੂਰੀ ਤਸੱਲੀ ਤੋਂ ਬਾਅਦ ਮੁੱਲਾ ਜੀ ਕਹਿਣ ਲੱਗੇ ਕਿ ਤੁਸੀਂ ਕਿੰਨੇ ਸਮੇਂ ਤੱਕ ਗਾ ਸਕਦੇ ਹੋ? ਆਖਣ ਲੱਗੇ, ਚਾਰ ਪੰਜ ਘੰਟੇ ਗਾ ਸਕਦੇ ਹਾਂ। ਉੱਚੀ ਆਵਾਜ਼ ਅਤੇ ਪੱਕਾ ਰਾਗ ਗਾਉਣਾ ਸ਼ੁਰੂ ਕਰ ਦਿਓ। ਉਹ ਪੁੱਛਣ ਲੱਗੇ ਕਿ ਤੁਸੀਂ ਕੋਈ ਸੱਤਾ ਸੱਦਾ ਪੱਤਰ ਨਹੀਂ ਭੇਜੇ, ਕੋਈ ਦੋਸਤ ਰਿਸ਼ਤੇਦਾਰ ਨਹੀਂ ਆਏ, ਕੀ ਕਾਰਨ ਹੈ ਕਿ ਇੱਥੇ ਤੁਸੀਂ ਇਕੱਲੇ ਹੀ ਕੀਰਤਨ ਸੁਣੋਗੇ? ਮੁੱਲਾ ਜੀ ਕਹਿਣ ਲੱਗੇ ਕਿ ਇਹ ਸਾਰੀਆਂ ਗੱਲਾਂ ਅਸੀਂ ਬਾਅਦ ਵਿੱਚ ਕਰਾਂਗੇ, ਹੁਣ ਤੁਸੀਂ ਆਪਣਾ ਪ੍ਰੋਗਰਾਮ ਆਰੰਭ ਕਰ ਦਿਓ। ਕਲਾਕਾਰਾਂ ਨੇ ਆਪਣੇ ਘਰ ਦੀ ਕਲਾਕਾਰਾਂ ਨੂੰ ਆਪਣੇ ਘਰ ਦੀ ਛੱਤ 'ਤੇ ਮੁੱਲਾ ਜੀ ਨੇ ਬਿਠਾ ਦਿੱਤਾ। ਗਾਉਣਾ ਸ਼ੁਰੂ ਹੋ ਗਿਆ। ਮੁੱਲਾ ਦੇ ਹੁਕਮ ਮੁਤਾਬਕ ਗਾਉਣਾ ਘੱਟ ਤੇ ਅਲਾਪ ਵੱਧ ਸੀ। ਮੁੱਲਾ ਜੀ ਖੁਦ ਦੂਰ ਪਿਛਾਂਹ ਹਟ ਕੇ ਬੈਠ ਗਏ। ਲਗਾਤਾਰ ਹੱਲਾਸ਼ੇਰੀ ਦਿੰਦੇ ਰਹੇ, ਵਾਹ ਕਿਆ ਬਾਤ ਹੈ, ਕਿਆ ਰਾਗ ਹੈ, ਕਿਆ ਆਵਾਜ਼ ਹੈ, ਜਰਾ ਹੋਰ ਉੱਚੀ ਹੇਕ ਲਾਓ, ਹੋਰ ਉੱਚੀ ਆਵਾਜ਼ ਕੱਢੋ, ਹੋਰ ਉੱਚੀ।
ਗਾਉਣ ਵਾਲੇ ਹੇਕਾਂ ਲਾ ਕੇ, ਸੰਘ ਪਾੜ-ਪਾੜ ਕੇ ਗਾਉਂਦੇ ਰਹੇ। ਜ਼ੋਰ-ਸ਼ੋਰ ਨਾਲ ਗਾਉਂਦੇ, ਪਸੀਨੇ ਵਹਾਉਂਦੇ ਰਹੇ। ਮੁੱਲਾ ਨਸੀਰੁੱਦੀਨ ਜੀ ਦੂਰ ਬੈਠੇ ਮੁਸਕਰਾਉਂਦੇ ਰਹੇ। ਗਾਉਣ ਵਾਲਿਆਂ ਦੀ ਜਦੋਂ ਬੱਸ ਹੋ ਗਈ ਤਾਂ ਉਹਨਾਂ ਇਸ਼ਾਰੇ ਨਾਲ ਮੁੱਲਾ ਜੀ ਨੂੰ ਬੁਲਾਇਆ ਤੇ ਗਾਇਕ ਗਾਇਕੀ ਸਮਾਪਤ ਕਰਨੀ ਚਾਹੀ। ਮੁੱਲਾ ਜੀ ਨੇ ਆਗਿਆ ਦੇ ਦਿੱਤੀ। ਪ੍ਰੋਗਰਾਮ ਖਤਮ ਕਰਕੇ ਸਾਰੇ ਪ੍ਰਸ਼ਾਦਾ ਛਕਣ ਲਈ ਬੈਠੇ ਤਾਂ ਮੁਖੀ ਗਾਇਕ ਨੇ ਨਸੀਰੁੱਦੀਨ ਨੂੰ ਪੁੱਛਿਆ, ਮੁੱਲਾ ਜੀ, ਇਹ ਤਾਂ ਠੀਕ ਹੈ ਕਿ ਸਾਡੇ ਸਾਹਮਣੇ ਸਰੋਤੇ ਨਹੀਂ ਸਨ, ਇਸ ਲਈ ਕਾਫੀ ਅਫਸੋਸ ਹੋਇਆ। ਫਿਰ ਵੀ ਇਹ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਵਰਗਾ ਸੰਗੀਤ ਦਾ ਕਦਰਦਾਨ ਇਸ ਸ਼ਹਿਰ ਵਿੱਚ ਮੌਜੂਦ ਹੈ, ਜੋ ਇਕੱਲਾ ਹੀ ਸਾਰਾ ਖਰਚਾ ਬਰਦਾਸ਼ਤ ਕਰਦਾ ਹੈ, ਸਾਹਮਣੇ ਬੈਠ ਕੇ ਸਾਰਾ ਪ੍ਰੋਗਰਾਮ ਸੁਣਦਾ ਹੈ। ਪਰ ਤੁਹਾਨੂੰ ਇਹ ਸ਼ੌਕ ਪੈਦਾ ਕਿਵੇਂ ਹੋਇਆ? ਮੁੱਲਾ ਜੀ ਬੋਲੇ, ਕੀ ਲੈਣਾ ਹੈ ਇਹ ਗੱਲਾਂ ਛੇੜ ਕੇ, ਖਾਣਾ ਖਾ ਲਓ ਚੁੱਪ ਕਰਕੇ। ਉਹ ਗਾਇਕ ਬੋਲਿਆ, ਪਰ ਮੁੱਲਾ ਜੀ, ਜਿਵੇਂ ਤੁਸੀਂ ਫਰਮਾਇਸ਼ ਕਰਕੇ ਸਾਥੋਂ ਉੱਚੀ ਸੁਰ ਵਿੱਚ ਹੇਕਾਂ ਲਗਵਾਈਆਂ, ਜਿਵੇਂ ਸਾਜ਼ ਖੁੱਲ੍ਹ ਕੇ ਵਰਤਣ ਦੀ ਆਗਿਆ ਕੀਤੀ, ਤੁਹਾਨੂੰ ਇਹ ਚੇਟਕ ਆਪਣੇ ਬਜ਼ੁਰਗਾਂ ਤੋਂ ਲੱਗੀ ਹੈ ਜਾਂ ਕਿਸੇ ਹੋਰ ਥਾਂ ਤੋਂ? ਮੁੱਲਾ ਜੀ ਬੋਲੇ, ਆਹ ਇੱਕ ਡੋਂਗਾ, ਤੁਸੀਂ ਹਾਲੀ ਤੱਕ ਇਸ ਨੂੰ ਹੱਥ ਨਹੀਂ ਲਾਇਆ, ਇਹ ਵੀ ਖਾ ਲਓ ਪਹਿਲਾਂ, ਖਾਣਾ ਪੀਣਾ ਤਾਂ ਨਿਬੇੜ ਲਓ। ਗਾਇਕ ਬੋਲਿਆ, ਮੁੱਲਾ ਨਸੀਰੁੱਦੀਨ ਜੀ, ਕੀ ਹੋਇਆ ਜੇ ਤੁਸੀਂ ਸਟੇਜ 'ਤੇ ਨਹੀਂ ਗਾਉਂਦੇ, ਪਰ ਅਸੀਂ ਤਾਂ ਮਹਿਸੂਸ ਕੀਤਾ ਹੈ ਕਿ ਤੁਸੀਂ ਸਾਰਿਆਂ ਦੇ ਧੁਰੰਧਰ ਵਿਦਵਾਨ ਹੋ। ਮੁੱਲਾ ਜੀ ਦੇ ਸਬਰ ਦਾ ਪਿਆਲਾ ਛਲਕ ਪਿਆ। ਤਲਖੀ ਜਿਹੀ ਵਿੱਚ ਆਖਣ ਲੱਗੇ, ਤੁਹਾਨੂੰ ਕਿਸ ਭੜੂਏ ਨੇ ਕਿਹਾ ਹੈ ਕਿ ਮੈਂ ਰਾਗ ਦਾ ਕਦਰਦਾਨ ਹਾਂ? ਤੁਹਾਨੂੰ ਕਿਸ ਮੂਰਖ ਨੇ ਦੱਸਿਆ ਹੈ ਕਿ ਮੈਂ ਰਾਗ ਵਿੱਦਿਆ ਦਾ ਮਾਹਰ ਹਾਂ? ਤੁਹਾਨੂੰ ਕਿਸ ਨੇ ਖ਼ਬਰ ਦਿੱਤੀ ਹੈ ਕਿ ਮੈਂ ਗਾਇਕੀ ਸੁਣਨ ਦਾ ਸ਼ੌਕ ਰੱਖਦਾ ਹਾਂ? ਇਹ ਅਜਿਹਾ ਕੁਝ ਨਹੀਂ ਹੈ ਪਿਆਰਿਓ, ਤੁਸੀਂ ਗਲਤੀ ਕਰ ਰਹੇ ਹੋ, ਗਲਤੀ ਖਾ ਰਹੇ ਹੋ। ਮੇਰੇ ਘਰ ਦੇ ਆਲੇ-ਦੁਆਲੇ ਗੁਆਂਢੀਆਂ ਨੇ ਕਿਸੇ ਨੇ ਟੀ ਵੀ ਖਰੀਦ ਲਿਆਂਦਾ, ਕਿਸੇ ਨੇ ਹੋਰ ਡੀ ਵੀ ਡੀ ਪਲੇਅਰ ਲਿਆਂਦਾ, ਕਿਸੇ ਦੇ ਬੱਚੇ ਸੰਗੀਤ ਸਿੱਖਦੇ ਹਨ, ਕਿਸੇ ਦੇ ਨਾਚ ਗਾਣਾ ਸਿੱਖਦੇ ਹਨ। ਇਹਨਾਂ ਲੋਕਾਂ ਨੇ ਸ਼ੋਰ ਮਚਾ ਕੇ ਸਾਡੇ ਪਰਿਵਾਰ ਦਾ ਜਿਊਣਾ ਔਖਾ ਕੀਤਾ ਹੋਇਆ ਹੈ। ਬਹੁਤ ਸਮਝਾਇਆ ਅਸੀਂ ਇਹਨਾਂ ਨੂੰ ਕਿ ਆਪਣੀ ਆਵਾਜ਼ ਆਪਣੇ ਘਰ ਦੇ ਅੰਦਰ ਰੱਖੋ। ਮੇਰੇ ਵੱਲੋਂ ਬਾਰ-ਬਾਰ ਤਰਲੇ ਕਰਨ 'ਤੇ ਵੀ ਇਹ ਲੋਕ ਬਾਜ਼ ਨਹੀਂ ਆਏ। ਇਸੇ ਲਈ ਮੈਂ ਇਹਨਾਂ ਤੋਂ ਬਦਲਾ ਲੈਣ ਦੀ ਠਾਣ ਲਈ।
ਤੁਹਾਨੂੰ ਬੁਲਾਇਆ, ਪ੍ਰੋਗਰਾਮ ਵੀ ਮੈਂ ਛੱਤ 'ਤੇ ਰਖਵਾਇਆ, ਤੁਹਾਨੂੰ ਉੱਚੀਆਂ ਹੇਕਾਂ ਲਾਉਣ ਨੂੰ ਕਿਹਾ। ਇਸ ਵਿੱਚ ਮੇਰਾ ਸੰਗੀਤ ਪ੍ਰੇਮ ਨਹੀਂ ਸੀ, ਸਗੋਂ ਗੁਆਂਢੀਆਂ ਨੂੰ ਖੂਬ ਪਰੇਸ਼ਾਨ ਕਰਨਾ ਸੀ ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਵੇ ਕਿ ਬੇਲੋੜੀ ਉੱਚੀ ਆਵਾਜ਼ ਨਾਲ ਕਿੰਨੀ ਪਰੇਸ਼ਾਨੀ ਹੁੰਦੀ ਹੈ। ਇਹਨਾਂ ਦਾ ਸਤਾਇਆ ਮੈਂ ਪਾਗਲ ਹੋਣ ਕਿਨਾਰੇ ਪੁੱਜਿਆ ਹੋਇਆ ਹਾਂ। ਇਸ ਲਈ ਤੁਸੀਂ ਜਾਓ, ਮੇਰਾ ਸੰਗੀਤ ਨਾਲ ਕੋਈ ਪ੍ਰੇਮ ਨਹੀਂ। ਮੈਂ ਤਾਂ ਇਹਨਾਂ ਤੋਂ ਅੱਜ ਬਦਲਾ ਲਿਆ ਹੈ, ਭਾਵੇਂ ਪੈਸੇ ਵੀ ਕੁਝ ਖਰਚਣੇ ਪੈ ਹੀ ਗਏ। ਅੱਜ ਆਲੇ ਦੁਆਲੇ ਧਿਆਨ ਮਾਰੋ ਕਿ ਗੁਰਦੁਆਰਿਆਂ ਦੀਆਂ ਉੱਚੀਆਂ ਇਮਾਰਤਾਂ ਉੱਤੇ ਫਿੱਟ ਕੀਤੇ ਚਾਰ ਚਾਰ ਸਪੀਕਰ ਥਾਤੋਂ ਸਾਥੋਂ ਕਿਸ ਜਨਮ ਦਾ ਬਦਲਾ ਲੈ ਰਹੇ ਨੇ। ਯੂਰਪੀਅਨ ਮੁਲਕਾਂ ਦੀਆਂ ਸਰਕਾਰਾਂ ਨੇ ਸਖਤ ਹੁਕਮ ਲਾਗੂ ਕਰਕੇ ਹਰ ਇੱਕ ਨਾਗਰਿਕ ਨੂੰ ਸਮਝਾ ਦਿੱਤਾ ਹੈ ਕਿ ਤੁਹਾਡੇ ਘਰ ਵਿੱਚੋਂ ਆਵਾਜ਼ ਬਾਹਰ ਸੁਣਾਈ ਨਹੀਂ ਦੇਣੀ ਚਾਹੀਦੀ। ਤੁਹਾਡੇ ਧਰਮ ਸਥਾਨ ਜਾਂ ਵਿਆਹ ਸ਼ਾਦੀ ਵਾਲੀ ਇਮਾਰਤ ਵਿੱਚੋਂ ਸ਼ੋਰ ਬਾਹਰ ਨਹੀਂ ਸੁਣਨਾ ਚਾਹੀਦਾ। ਭਾਵੇਂ ਕਿ ਭਾਰਤ ਦੀ ਸੁਪਰੀਮ ਕੋਰਟ ਦਾ ਵੀ ਇਹ ਹੁਕਮ ਹੈ ਕਿ ਰਾਤ ਦਸ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਤੱਕ ਉੱਚੀ ਆਵਾਜ਼ ਵਾਲਾ ਕੋਈ ਸਪੀਕਰ ਨਹੀਂ ਲਾ ਸਕਦਾ। ਧਰਮ ਅਸਥਾਨਾਂ 'ਤੇ ਵੀ ਇਹ ਹੁਕਮ ਲਾਗੂ ਹੈ, ਪਰ ਕੌਣ ਮੰਨਦਾ ਹੈ ਇਹਨਾਂ ਹੁਕਮਾਂ ਨੂੰ? ਸਰਕਾਰਾਂ ਨਹੀਂ ਚਾਹੁੰਦੀਆਂ ਕਿ ਕੋਈ ਕਾਨੂੰਨ ਲਾਗੂ ਹੋਵੇ ਅਤੇ ਲੋਕ ਸ਼ਾਂਤੀ ਨਾਲ ਰਹਿਣ ਅਤੇ ਇਹਨਾਂ ਦਾ ਦਿਮਾਗ ਠੀਕ ਰਵੇ। ਸਰਕਾਰਾਂ ਨਹੀਂ ਚਾਹੁੰਦੀਆਂ, ਉਹ ਤਾਂ ਚਾਹੁੰਦੀਆਂ ਨੇ ਸ਼ੋਰ ਸ਼ਰਾਬੇ 'ਚ ਅਸੀਂ ਉਲਝੇ ਰਹੀਏ ਅਤੇ ਦਿਮਾਗ ਸਾਡਾ ਕੁਰਾਹੇ ਪਿਆ ਰਹੇ, ਸਾਨੂੰ ਅਕਲ ਕਿਤੋਂ ਨਾ ਆਵੇ। ਕਬੀਰ ਮੁੱਲਾ ਮਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ, ਦਿਲ ਹੀ ਭੀਤਰ ਜੋਏ। ਕਬੀਰ ਜੀ ਕਹਿੰਦੇ ਨੇ, ਉਹ ਮੁੱਲਾ, ਉਹ ਮੌਲਵੀ, ਉਹ ਭਾਈ ਧਰਮੀ ਲੋਕੋ, ਉੱਚੇ ਥਾਵਾਂ 'ਤੇ ਕਾਹਦੇ ਵਾਸਤੇ ਚੜ੍ਹ ਕੇ ਤੁਸੀਂ ਬਾਂਗਾਂ ਦਿੰਦੇ ਹੋ? ਅਤੇ ਜੇ ਤੁਹਾਡਾ ਖੁਦਾ ਕੋਈ ਕੰਨਾਂ ਤੋਂ ਬੋਲਾ ਹੈ ਜਿਹੜਾ ਤੁਹਾਡੀ ਆਵਾਜ਼ ਨਹੀਂ ਸੁਣਦਾ, ਉਹ ਕੋਠੇ 'ਤੇ ਚੜ੍ਹ ਕੇ ਚੀਕਾਂ ਮਾਰ ਮਾਰ ਕੇ ਉਹਨੂੰ ਤੁਸੀਂ ਆਵਾਜ਼ਾਂ ਮਾਰ ਰਹੇ ਹੋ। ਕਬੀਰ ਮੁੱਲਾ ਮਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ। ਕੀ ਤੁਹਾਡਾ ਸਾਈਂ ਕੰਨਾਂ ਤੋਂ ਬੋਲਾ? ਜਾਂ ਕਾਰਨ ਤੂੰ ਬਾਂਗ ਦੇ, ਇਸੇ ਕਾਰਨ ਤੂੰ ਬਾਂਗ ਦਿੰਦਾ, ਪਰ ਧਿਆਨ ਨਾਲ ਸੁਣ ਲੈ। ਜਾਂ ਕਾਰਨ ਤੂੰ ਬਾਂਗ ਦੇ, ਦਿਲ ਹੀ ਭੀਤਰ ਜੋਏ। ਉਹ ਭਾਈ, ਉਹ ਤਾਂ ਤੇਰੇ ਅੰਦਰ ਹੈ, ਤੇਰੇ ਦਿਲ ਦੇ ਵਿੱਚ ਹੈ, ਤੇਰੀ ਰਗ ਰਗ ਦੇ ਵਿੱਚ ਹੈ। ਪਰਮਾਤਮਾ ਸਰੀਰ ਧਾਰੀ ਕਿਤੇ ਹੋਰ ਨਹੀਂ ਬੈਠਾ, ਉਹਨੂੰ ਬਾਹਰ ਚੀਕਾਂ ਮਾਰ ਮਾਰ ਕੇ ਨਾ ਲੱਭੋ। ਕਾਸ਼ ਗੁਰਬਾਣੀ ਦੀਆਂ ਇਹ ਪੰਕਤੀਆਂ ਹੋਰ ਤਾਂ ਕਿਸੇ ਨੂੰ ਸਮਝ ਆਉਣ ਨਾ ਆਉਣ, ਪਰ ਜੇ ਸਿੱਖਾਂ ਨੂੰ ਸਮਝ ਆ ਜਾਂਦੀਆਂ ਤਾਂ ਸਾਡੇ ਚੁਪਹਿਰੇ ਦੁਪਹਿਰੇ ਚੀਕਾਂ ਮਾਰ ਕੇ ਕੀਰਤਨ, ਏਡੇ ਏਡੇ ਗੁਰਦੁਆਰਿਆਂ 'ਤੇ ਲੱਗੇ ਸਪੀਕਰ, ਤੇ ਫਿਰ ਇੰਨਾ ਕੁਛ ਇਹ ਨਾ ਹੋਵੇ। ਸਹਿਜ ਨਾਲ, ਟਿਕਾਉ ਨਾਲ ਆਪਾਂ ਗੁਰਬਾਣੀ ਪੜ੍ਹੀਏ ਤੇ ਰੱਬ ਨੂੰ ਬਾਹਰ ਚੀਕਾਂ ਮਾਰ ਕੇ ਉਹ ਬਾਣੀ ਨਾ ਸੁਣਾਈਏ, ਆਪ ਉਹਨੂੰ ਬਾਣੀ ਨੂੰ ਸੁਣੀਏ, ਉਹਨੂੰ ਸਮਝੀਏ ਅਤੇ ਆਪਣੀ ਜ਼ਿੰਦਗੀ 'ਚ ਲਾਗੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।